ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਪਹਿਲੇ ਨੰਬਰ ਵਾਲੀ ਵੈੜ ਤਾਜੀ ਸੂਈ ਆ, ਦੂਜੇ ਨੰਬਰ ਵਾਲੀ ਵੈੜ ਬਾਈ ਕਹਿੰਦਾ ਮਹੀਨੇ ਕੁ ਦੀ ਕੱਚੀ ਆ ਤੇ ਤਿੰਨ ਨੰਬਰ ਤੇ ਹੀਪਰ ਵੱਛੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ ਜੀ।
ਵਧੀਆ ਵੀਰੇ।
ਨਾਮ ਤੇ ਐਡਰੈਸ ਬੋਲ।
ਨਾਮ ਜਸਵਿੰਦਰ ਸਿੰਘ ਆ ਜੀ, ਪਿੰਡ ਜੌਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹੂੰ ਹੂੰ ਨੇੜੇ ਪਿੰਡ ਬਾਈ।
ਨੇੜੇ ਵੀਰੇ ਆਪਾਂ ਨੂੰ ਜੇਠੂ ਰਹਿ ਜਾਂਦਾ ਤੇ ਦਸ ਕਿਲੋਮੀਟਰ ਤਵਾ ਤੇ ਦਸ ਕਿਲੋਮੀਟਰ ਆਪਾਂ ਰਾਮਪੁਰਾ ਰਹਿ ਜਾਂਦਾ।
ਠੀਕ ਆ, ਠੀਕ ਹੈ ਬਾਈ। ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅਠਤਾਲੀ।
ਹੂੰ ਠੀਕ ਹੈ ਬਾਈ। ਬਾਈ ਜਿਹੜੀ ਕੱਲ ਵੀਡੀਓ ਪਾਈ ਸੀ ਕਿਵੇਂ ਰਿਹਾ ਰਿਸਪੌਂਸ?
ਬਾਈ ਉਹਦਾ ਬਾਹਲੇ ਫੋਨ ਡਾਕਟਰ ਹਜੇ ਵੀ ਆਈ ਜਾਂਦੇ, ਪੰਜ ਮਿੰਟਾਂ 'ਚ ਵਿਕ ਗਈ। ਜਿਹੜੀ ਤੋਕੜ ਗੱਭਣ ਸੀ ਉਹ ਤੀਜੇ ਥਾਂ ਆਪਣੇ ਘਰੇ ਵਿਕ ਗਈ, ਇੱਥੇ ਤੇਰਾਂ ਥਾਂ ਵਿਕ ਗਈ ਖੜੀ ਖੜੀ।
ਵੈੜਾਂ ਵੀ ਚੰਗੀਆਂ ਸੀ ਨਾ। ਠੀਕ ਹੈ ਬਾਈ, ਠੀਕ ਠੀਕ ਠੀਕ। ਮੁੱਲ ਵੀ ਜਮਾ ਜਾਇਜ਼ ਸੀ ਨਾ।
ਹਾਂ ਹਾਂ
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਆ,
ਇਹ ਬਾਈ ਭਲੂਣ ਸੂਈ ਆ ਪਹਿਲਾਂ ਡਾਕਟਰ, ਇਹਨੂੰ ਸੂਈ ਨੂੰ ਅੱਜ ਬਾਰਾਂ ਤੇਰਾਂ ਦਿਨ ਹੋ ਗਏ ਬਾਈ।
ਕਦੋਂ ਸੂਈ ਆ ਬਾਈ? ਬੱਚਾ ਕੀ ਆ ਮਗਰ?
ਬੱਚਾ ਮਗਰ ਬਾਈ।
ਬੱਚਾ ਬਾਈ, ਠੀਕ ਆ।
ਹਾਂ ਦੁੱਧ ਹੁਣ ਸਹੀ ਹੁੰਦਾ ਤੇਰਾਂ ਕਿਲੋ ਡਾਕਟਰ, ਆਪਾਂ ਬਾਰਾਂ ਕਹਿ ਕੇ ਦੇਣੀ ਆ ਬਾਈ।
ਕਿੰਨਾ ਦੁੱਧ ਤਿਆਰ ਆ ਹੁਣ?
ਤੇ ਬਾਕੀ ਠੰਡੀ ਠੁੰਡੀ ਦਿਖਾ ਦੇ।
ਠੀਕ ਆ ਬਾਈ।
ਲੈ ਲੈ ਜਿਵੇਂ ਮਰਜ਼ੀ ਹੱਥ ਉੱਥੇ ਫੇਰੀ ਚੱਲ।
ਲੈ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਲੈ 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 ਕੋਈ ਲੱਤ ਨਹੀਂ, ਹਾਂ ਕੋਈ ਲੱਤ ਨਹੀਂ, ਕੋਈ ਸੜ ਨਹੀਂ ਕਰਮ ਵਾਲੀ ਤੇ।
ਫੈਂਟ ਬਹੁਤ ਹੁੰਦੀ ਹੋਊ ਇਹਦੀ।
ਲੈ ਲੈ ਇਹ ਬੋਝ ਚੱਕ ਕੇ ਖੜ ਜਾਂਦੀ ਆ ਡਾਕਟਰ।
ਕਿਆ ਬਾਤ ਆ ਯਾਰ। ਹੂੰ ਜੇ ਠੰਡਾ ਸੀਲ ਹੋਵੇ ਨਾ ਇਹ ਨਸਲ ਤਾਂ ਮੈਂ ਕਹਿੰਦਾ ਇਹਦੀ ਰੀਸ ਨਹੀਂ ਕੋਈ, ਕਿ ਨਹੀਂ?
ਲੈ ਲੈ ਥਣ ਦਿਖਾ ਦੇ ਡਾਕਟਰ ਬਾਕੀ ਬਾਈ। ਲੈ
ਜਮਾ ਮੱਝ ਨਾਲ ਦਾ ਦੁੱਧ ਦੂ। ਲੈ ਲੇਵਾ ਦੇਖੋ, ਕਿਆ ਬਾਤ ਆ, ਪੂਰਾ ਮੱਝ ਨਾਲ ਦਾ ਥਣ ਲੱਗਿਆ।
ਥਣ ਦੇਖ, ਮੋਟਾ ਮੋਟਾ ਥਣ ਲੱਗਿਆ ਮੂੰਹ।
ਆਰਡਰ ਦੇਖੋ ਕਮਾਲ ਦਾ, ਤੇ ਸ਼ਾਮ ਤੱਕ ਲੇਵਾ ਦੇਖੋ।
ਬਾਕੀ ਡਾਕਟਰ ਠੰਡੀ ਵਾਲੀ ਆ ਬਾਈ ਕਰਮ ਵਾਲੀ। ਲੈ ਆਈ ਬਾਈ ਆ ਥੱਲੇ ਭਲਾ। ਲੈ ਇਹਦਾ ਏਡੀ ਠੰਡੀ ਆ ਕਰਮ ਵਾਲੀ।
ਹੂੰ ਕਹਿਣਾ ਕੁਛ ਨਹੀਂ ਹੈ ਨਾ ਕਰਮ ਵਾਲੀ ਨੇ।
ਹਾਂ
ਤੇ ਲੈ ਮੂਹਰੋਂ ਵੀ ਥਣ ਦਿਖਾ ਨੇ। ਲੈ ਲੇਵਾ ਲੂਵਾ ਬਹੁਤ ਹੈ ਯਾਰ ਕਰਮ ਵਾਲੀ ਦਾ ਹਨਾ।
ਦਿਖਾ ਦੇ ਸਮਾਰ ਕੇ ਲੇਵਾ ਲੂਆ, ਥਣ ਥੂਣੀ ਬੜਾ ਚੰਗਾ ਡਾਕਟਰ।
ਹੂੰ ਗਰਮੀਆਂ ਦਾ ਤੋਹਫਾ, ਗਰਮੀ ਨਹੀਂ ਮੰਨਣੀ ਬਹੁਤ।
ਬਾਕੀ ਦੁੱਧ ਪੂਰਾ ਫੈਂਟ ਵਾਲਾ ਹੋਊ ਡਾਕਟਰ।
ਹਾਂ ਫੈਂਟ ਵਾਲਾ ਮੱਝ ਨਾਲ ਦਾ ਦੁੱਧ ਦੇਣਾ।
ਇੱਕ ਪਾਸੇ ਅਗਲਾ ਡੂਢ ਲੱਖ ਵਾਲੀ ਮੱਝ ਲੈ ਲੇ ਤੇ ਇੱਕ ਪਾਸੇ ਇਹ ਲੈ ਲੇ, ਡੂਢ ਲੱਖ ਲਾਉਣ ਦੀ ਲੋੜ ਨਹੀਂ ਅੱਜ।
ਸਹੀ ਗੱਲ ਆ ਬਾਈ। ਹੂੰ ਬਾਕੀ ਯਾਰ ਠੰਡੀ ਬਹੁਤ ਆ, ਵੱਡੀ ਗੱਲ ਠੰਡੀ ਨਹੀਂ ਹੁੰਦੀ ਆ, ਠੀਕ ਹੈ ਕਿ ਨਹੀਂ?
ਹਾਂ
ਤੋਰਾ ਦੇਖੋ, ਪਲੀ ਵੀ ਦੇਖੋ, ਤੇ ਇੱਕ ਨੰਬਰ ਵੈੜ ਆ, ਥਣ ਲੇਵਾ ਚੰਗਾ, ਮੁੱਠੀ ਵਾਲਾ ਥਣ ਆ ਬਾਈ। ਚਵਾਈ ਪੂਰੀ ਚੰਗੀ ਹੋ।
ਮਾਂ ਬਾਹਲੀ ਚੰਗੀ ਚਵਾਈ ਹੈ, ਮੋਟੀ ਮੋਟੀ ਆ ਡਾਕਟਰ।
ਠੀਕ ਆ ਬਾਈ। ਹੂੰ ਬਰੀਡ ਚੈੱਕ ਕਰ ਲਓ, ਕਲਰ ਦੇਖੋ ਲਾਲ ਕਲਰ ਆ।
ਬਾਕੀ ਠੰਡੀ ਵਾਲੀ ਆ ਡਾਕਟਰ। ਲੈ ਨਹੀਂ ਇਹ ਤਾਂ ਹੱਥ ਨਹੀਂ ਲਾਉਣ ਦਿੰਦੇ ਹੁੰਦੇ ਗਾਈਆਂ।
ਹੂੰ ਨਹੀਂ ਹੱਥ ਲਾਉਣ ਦਿੰਦੀਆਂ ਬਾਈ, ਇਹ ਨਸਲ ਥੋੜੀ ਜਿਹੀ ਨਹੀਂ ਗਰਮ ਹੁੰਦੀ, ਆਮ ਕਰਕੇ ਹੱਥ ਨਹੀਂ ਲਾਉਣ ਦਿੰਦੀ।
ਲੈ ਇਹ ਤਾਂ ਬਾਹਲੀ ਠੰਡੀ ਆ ਕਰਮ ਵਾਲੀ।
ਤੇ ਠੰਡੀ ਦੇਖੋ ਕਰਮ ਵਾਲੀ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਤੋਰਾ ਦੇਖੋ ਲੈ, ਇੱਕ ਨੰਬਰ ਆ।
ਬਸ ਪੁੱਤ ਬਸ।
ਲੇਵਾ ਦੇਖੋ ਬਾਈ, ਸ਼ਾਮ ਤੱਕ ਦੇਖੋ ਲੇਵਾ ਹੋਰ ਵੀ ਸੋਹਣਾ ਕਰਮ ਵਾਲੀ ਨੇ ਤਿਆਰ ਕਰ ਲੈਣਾ। ਲੈ ਕੁਆਲਿਟੀ ਇੱਕ ਨੰਬਰ ਹੈ ਨਾ ਬਾਈ।
ਹਾਂ ਬਈ
ਤੇ ਕੀ ਮੁੱਲ ਆ ਭਰਾ ਜਾਇਜ਼ ਦਾ?
ਡਾਕਟਰ ਮੁੱਲ ਕਰਾਉਣਾ ਦਾ ਬਈ ਪੈਂਹਠ ਕਰਾ ਲਾ, ਸੱਤਰ ਕਰਾ ਲਾ, ਉਹਦਾ ਕੋਈ ਫਾਇਦਾ ਨਹੀਂ ਗਾ।
ਹੂੰ ਚੱਕ ਬਾਈ, ਜਮਾ ਜਾਇਜ਼ ਮੁੱਲ ਆ, ਪਚਵੰਜਾ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਾਂਗੇ।
ਪਚਵੰਜਾ ਹਜ਼ਾਰ ਰੁਪਈਆ ਤਾਂ। ਹਾਂ
ਮੁੱਲ ਕਰਾਉਣਾ ਜਿੰਨਾ ਮਰਜ਼ੀ ਕਰਾਈ ਜਾਓ।
ਕੁਛ ਮਰਜ਼ੀ ਕਰਾ ਲਓ ਮੁੱਲ ਕਰਾਉਣਾ ਡਾਕਟਰ।
ਤੇ ਲੈ ਲੇਵਾ ਦੇਖੋ ਪੂਰਾ ਐ ਇੱਕ ਨੰਬਰ ਲੇਵਾ, ਧਾਰਾਂ ਕੋਈ ਚੱਕਰ ਨਹੀਂ ਬਾਈ ਕਹਿੰਦਾ ਮਾਰ ਕੇ ਦਿਖਾ।
ਬਾਕੀ ਧਾਰਾ ਦਿਖਾ ਦਿੰਦੇ ਆਪਾਂ, ਠੰਡੀ ਸੀਲ ਆ ਤਾਂ ਜਿਵੇਂ ਮਰਜ਼ੀ।
ਹੂੰ ਜਿਵੇਂ ਮਰਜ਼ੀ ਬਹਿ ਜਾ, ਲੈ ਕੋਈ ਚੱਕਰ ਨਹੀਂ। ਲੈ ਬੱਚਾ ਛੱਡ ਲਾ, ਕੋਈ ਚੱਕਰ ਨਹੀਂ, ਨਹੀਂ ਵੀ ਬੱਚਾ ਨਹੀਂ ਲੈਂਦੀ। ਲੈ ਮੌਜ ਨਾਲ, ਕਿਆ ਬਾਤ ਆ।
ਥਾਣੀ ਬਹੁਤ ਦੱਸਦਾ ਵੀ ਚਵਾਈ ਚੰਗੀ ਹੋਊਗੀ।
ਬਾਹਲਾ ਚੰਗਾ ਥਾਣਾ ਡਾਕਟਰ।
ਹੂੰ ਹੂੰ
ਲੈ ਬਸਾਵ ਕਰ ਲਿਆ ਹੁਣ ਉਤਰੇ ਨਾਲ ਦੀ ਨਾਲ।
ਹੂੰ ਹੁਣ ਲਾ ਹੋਊਗੀ, ਉਤਰੇ ਹੋਊਗੀ। ਨਿਆਣਾ ਲਾਉਣ ਦੀ ਦੇਰ ਆ ਉਹਦੀ, ਮਸਾਬ ਕਰ ਲਿਆ ਕਿ ਨਹੀਂ?
ਹਾਂ,
ਹੂੰ ਹੁਣ ਉਤਰੇ ਹੋਊਗੀ ਬਸ।
ਬਾਕੀ ਬਈ ਠੰਡੀ ਠੁੰਡੀ ਵਾਲੀ ਆ ਡਾਕਟਰ।
ਠੀਕ ਹੈ ਜੀ। ਲੈ ਕਹਿਣਾ ਕੁਛ ਨਹੀਂ, ਮੌਜ ਨਾਲ ਖੜੀ ਹੈ ਕਰਮ ਵਾਲੀ। ਨਾਲੇ ਆਏ ਆ ਵੀ ਦੁਪਹਿਰ ਦਾ ਟਾਈਮ ਆ ਬਾਈ ਹਨਾ, ਨਹੀਂ ਸ਼ਾਮ ਤੱਕ ਮੰਨ ਕੇ ਚੱਲ ਡੰਗ ਦੇ ਟਾਈਮ ਪਸ਼ੂ ਖੜਦਾ ਹਨਾ, ਜਿਵੇਂ ਮਰਜ਼ੀ ਬਹਿ ਜਾ ਲੈ, ਚਾਹੇ ਦੁਪਹਿਰੇ ਬਹਿ ਜਾ, ਫਰਿੱਜ ਹੀ ਇੱਕ ਤਰ੍ਹਾਂ ਦੀ ਲੈ।
ਥਾਂ ਦਿਖਾ ਦੇ ਡਾਕਟਰ। ਬਾਕੀ ਚਵਾਈ ਦੇਖੀ ਬੈਠ ਦੀ ਡਾਕਟਰ, ਦੇਖ
ਹੂੰ ਮੁੱਠੀ ਵਾਲਾ ਥਾਂ, ਚੋਣ ਦੇਖਿਓ ਬਾਈ ਲੈ, ਜਿਹੜੇ ਹਿਸਾਬ ਨਾਲ ਥਣ ਲੱਗੇ ਨਾ ਲੈ, ਮੋਟਾ ਮੋਟਾ ਚੋਣ ਆ, ਕਿਆ ਬਾਤ ਆ।
ਲੈ,
ਚਵਾਈ ਬੜੀ ਚੰਗੀ ਯਾਰ ਹਨਾ, ਕਿਆ ਬਾਤ ਆ, ਮੋਟਾ ਮੋਟਾ ਚੋਣ ਲੱਗਿਆ ਹਨਾ, ਪੂਰਾ ਚਿੱਟਾ ਦੁੱਧ ਆ, ਫੈਂਟ ਵਾਲਾ ਦੁੱਧ ਆ, ਚਵਾਈ ਇੱਕ ਨੰਬਰ ਵਾਲਾ।
ਬਾਹਲੀ ਚੰਗੀ। ਲਓ ਜੀ, ਲੈ
ਕਿਆ ਬਾਤ ਆ, ਠੰਡੀ ਬਹੁਤ ਆ ਨਾ।
ਹਾਂ, ਠੰਡੀ ਦਾ ਬਰਫੀ ਆ ਡਾਕਟਰ।
ਹੂੰ ਠੀਕ ਹੈ ਬਾਈ, ਮੁੱਲ ਵੀ ਜਾਇਜ਼ ਆ, ਮਾਨਤਾਨ ਜ਼ਰੂਰ ਹੋ ਜੂ, ਬਰੀਡ ਵੀ ਚੰਗੀ ਆ, ਸੂਈ ਸਵਾਈ ਆ।
ਬਾਕੀ ਥਾਂ ਲੇਵਾ ਦਿਖਾ ਦੇ ਡਾਕਟਰ।
ਲੇਵਾ ਦੇਖੋ, ਲੇਵੇ ਦਾ ਡਿਜ਼ਾਈਨ ਚੈੱਕ ਕਰ ਲਓ, ਇੱਕ ਨੰਬਰ ਲੇਵਾ ਲੱਗਿਆ, ਥਣ ਬੜਾ ਕਮਾਲ ਦਾ।
ਲੈ
ਅੱਗੇ ਵੀਰੇ ਦੋ ਨੰਬਰ ਤੇ।
ਇਹ ਡਾਕਟਰ ਮਹੀਨੇ ਦੀ ਕੱਚੀ ਆ ਬਾਈ, ਅੱਜ ਕੱਚੀਆਂ ਦਾ ਹਿਸਾਬ ਆਪਾਂ ਦੇ ਦਿਆਂਗੇ, ਜਿੱਦੇ ਤਿਆਰ ਹੋਊਗੀ ਉਹਦੇ ਅੱਸੀ ਪਚਾਸੀ ਹਜ਼ਾਰ ਦੀ ਬੈੜ ਆ।
ਠੀਕ ਆ। ਕਿੰਨਾ ਕੁ ਰਿਕਾਰਡ ਆ ਵੈਸੇ ਦੁੱਧ ਦਾ ਬਾਈ?
ਇਹਨੇ ਬਾਈ ਚੌਵੀ ਕਿਲੋ ਕੱਢਿਆ ਬਲੂਨ ਨੇ, ਹੁਣ ਦੂਜਾ ਸੂਆ ਸੂਗੀ ਡਾਕਟਰ।
ਠੀਕ ਆ ਬਾਈ, ਕੱਚੀ ਜ਼ਰੂਰ ਆ ਮਹੀਨੇ ਕੁ ਦੀ, ਤੇ ਚਾਹੇ ਆਪਦੀ ਚੈੱਕ ਕਰਵਾ ਲਿਓ ਹਨਾ ਬਾਈ।
ਝੋਲੀ ਝਾਲੀ ਦਿਖਾ ਦੇ ਇਹਦੀ ਵੀ ਲੈ। ਹਾਂ, ਚੈੱਕ ਕਰਾ ਲਿਆ ਅਗਲਾ ਬੇਸ਼ੱਕ ਜੀ ਆਪਦੀ।
ਹੂੰ ਥਣ ਬਹੁਤ ਚੰਗਾ ਬਾਈ, ਕੱਲਾ ਕੱਲਾ ਥਣ ਖੋਲ ਦੇ ਬਾਈ, ਤੋਰ ਦੇ।
ਬਾਕੀ ਫੁੱਲ ਸਾਈਜ਼ ਵਾਲੇ ਡਾਕਟਰ, ਛੋਟੀ ਨਾ ਮੰਨੇ ਕੋਈ।
ਹਾਂ ਪਲੀ ਵੀ ਬਹੁਤ ਆ ਨਾ।
ਹਾਂ,
ਹਾਂ ਛੋਟੀ ਨਾ ਮੰਨੇ, ਲਿੱਸੀ ਲਾਵੀ ਨਾ ਮੰਨੇ, ਰਾਜੀ ਆ ਵਧੀਆ।
ਹੁਣ ਤਾਂ ਡਾਕਟਰ ਮਾਮਲਾ ਵੀ ਕੱਚੀਆਂ ਦਾ ਹਿਸਾਬ ਹੀ ਦੇ ਦਿਆਂਗੇ ਆਪਾਂ, ਜਿੱਦੇ ਤਿਆਰ ਹੋਊਗੀ ਉਹਦੇ ਅੱਸੀ ਪਚਾਸੀ ਹਜ਼ਾਰ ਦੀ ਆ।
ਠੀਕ ਆ। ਬਾਈ ਕਹਿੰਦਾ ਕੱਚੀਆਂ ਦਾ ਮੁੱਲ ਜਮਾਂ ਹੀ ਜਾਇਜ਼ ਰੱਖਾਂਗੇ, ਜੇ ਕੋਈ ਵੀਰ ਸਾਂਭ ਲਓ। ਤੇ ਥਣ ਲੇਵਾ ਇੱਕ ਨੰਬਰ, ਢਿੱਲਾਂ ਬਹੁਤ ਪਈਆਂ, ਪਿੱਛੇ ਤੋਂ ਚੌੜੀ ਚੌੜੀ ਪਲੀ ਵੀ ਦੇਖੋ ਬਾਈ, ਕਿਆ ਬਾਤ ਆ। ਤੇ ਕੀ ਮੁੱਲ ਆ ਫਿਰ ਕੱਚੀ ਦਾ?
ਡਾਕਟਰ ਅੱਜ ਦੇ ਹਿਸਾਬ ਨਾਲ ਛਪੰਜਾ ਹਜ਼ਾਰ ਦੀ ਬੈਠ ਦੇ ਦਾਂਗੇ, ਮਾਨਤਾਨ ਕਰ ਦਾਂਗੇ।
ਮਾਨਤਾਨ ਹੋ ਜੂ। ਠੀਕ ਹੈ ਬਾਈ, ਛਪੰਜਾ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ ਦਿਆਂਗੇ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਤਾਜ਼ੀ ਦਾ ਰਿਕਾਰਡ ਬਾਈ ਨੇ ਚੰਗਾ ਦੱਸਿਆ।
ਬਾਕੀ ਠੰਡੀ ਠੁੰਡੀ ਬਹੁਤ ਆ ਡਾਕਟਰ, ਲੈ ਜਿਵੇਂ ਮਰਜ਼ੀ ਵਿਚਾਲੇ ਖੜਾ ਕੇ ਵਿਹੜੇ ਦੇ ਕੋਲ ਥੱਲੇ ਬਹਿ ਜਾ ਲੈ, ਬੜੀ ਠੰਡੀ ਹੈਗੀ।
ਲੈ ਜਿੱਥੇ ਮਰਜ਼ੀ ਖੜਾ ਲੈ, ਵਿਹੜੇ ਦੇ ਵਿਚਾਲੇ ਖੜਾ ਲਈ ਬਾਈ ਨੇ, ਮੌਜ ਨਾਲ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਬਾਕੀ ਫੁੱਲ ਫੁੱਲ ਕੱਦ ਵਜਣ ਵਾਲੀ ਆ ਡਾਕਟਰ, ਛੋਟੀ ਨਾ ਮੰਨੇ ਕੋਈ।
ਹੂੰ ਸਹੀ ਗੱਲ। ਨਹੀਂ ਪਲੀ ਵੀ ਤਾਂ ਬਹੁਤ ਆ ਯਾਰ, ਉਹ ਪਲੀ ਵੀ ਆ, ਕੱਦ ਚੰਗਾ, ਝੋਲੀ ਝਾਲੀ ਇੱਕ ਨੰਬਰ ਆ ਦਿਖਾਉਂਦੀ ਆ।
ਹਾਂ, ਪਲੀ ਪੁਲੀ ਬਹੁਤ ਆ ਗਈ ਬੈੜ। ਤੈਨੂੰ ਪਤਾ ਡਾਕਟਰ ਆਪਣਾ ਤਾਂ ਕੰਮ ਆ, ਕਾਰੋਬਾਰ ਆ, ਜੇ ਖੜਾਉਣੀ ਹੋਵੇ ਫਿਰ ਤਾਂ ਅੱਸੀ ਪਚਾਸੀ ਹਜ਼ਾਰ ਦੀ ਬੈੜ ਆ। ਚੱਲ ਆਪਾਂ ਨੂੰ ਆਇਆ ਵੀ ਆਉਂਦੀਆਂ ਜਾਂਦੀਆਂ ਚੰਗੀਆਂ ਹੁੰਦੀਆਂ।
ਹੂੰ ਸਹੀ ਗੱਲ ਆ ਬਾਈ। ਅੱਗੇ ਬਾਈ ਬੱਚੀ ਕਿੰਨੀ?
ਇਹ ਅੱਠ ਮਹੀਨਿਆਂ ਦਾ ਬੱਚਾ ਡਾਕਟਰ, ਐਰ ਸਹਿਰ ਆ ਗਈ ਇਹ।
ਠੀਕ ਆ ਬਾਈ, ਐਰ ਸ਼ਹਿਰ ਕਿਹੜੇ ਟੀਕੇ ਦੀ ਆ?
ਹਾਂ ਬਾਈ, ਟੀਕੇ ਟੂਕੇ ਦਾ ਕੋਈ ਪਤਾ ਨਹੀਂ, ਆਪਾਂ ਗੱਪ ਮਾਰਨਾ ਨਹੀਂ ਡਾਕਟਰ, ਆਪਾਂ ਐਵੇਂ ਗੱਪ ਮਾਰ ਕੇ ਦੇ ਦਈਏ ਤਾਂ ਕੋਈ ਫਾਇਦਾ ਨਹੀਂ ਉਹ ਗੱਲਾਂ ਦਾ।
ਸਹੀ ਗੱਲ ਆ। ਮਾਂ ਦਾ ਦੁੱਧ ਬਾਈ? ਹੂੰ
ਉਹ ਬੈਠ ਚੰਗੀ ਹੈ ਇਹਦੀ ਮਾਂ, ਇਹਦੀ ਮਾਂ ਥੱਲੇ ਪੱਚੀ ਛੱਬੀ ਕਿਲੋ ਦੁੱਧ ਆ ਡਾਕਟਰ।
ਠੀਕ ਆ ਬਾਈ, ਓਕੇ ਬਾਈ। ਝੋਲੀ ਚੰਗੀ ਆ, ਲੈ ਦਿਖਾ ਦੇ ਬਾਈ, ਚਾਰ ਹੀ ਥਣ ਹੋਏ, ਕਿਆ ਬਾਤ ਆ, ਗੁਲਾਬੀ ਥਣ ਆ ਨਾ।
ਹਾਂ, ਝੋਲੀ ਤਾਂ ਦੇਖ ਤੂੰ ਡਾਕਟਰ, ਥਾਣ ਦਿਖਾ ਬੱਚੀ ਦਾ, ਕੱਲਾ ਕੱਲਾ ਥਾਣਾ ਦੇਖ।
ਹੂੰ ਸਹੀ ਗੱਲ ਆ ਬਾਈ, ਤੋਰ ਦੇ ਮਾੜੀ ਜੀ।
ਹਾਂ, ਹੁਣੀ ਝੋਲੀ ਦੇਖ, ਕੱਪੜਾ ਵਾਂਗੂ ਪੱਟੀ ਫਿਰਦੀ ਆ ਬੱਚੀ। ਬਾਕੀ ਫੇਸ ਫੂਸ ਦੇਖ, ਬਹੁਤ ਸੁਨੱਖਾ ਡਾਕਟਰ, ਮੂੰਹ ਮਾ
ਪ੍ਰਿੰਟ ਬੜਾ ਚੰਗਾ ਬਾਈ, ਬਿਊਟੀ ਇੱਕ ਨੰਬਰ ਆ, ਫੇਸ ਦੇਖਿਓ, ਫੇਸ ਬੜਾ ਪਿਆਰਾ ਹਨਾ, ਟੋਆ ਟੋਆ ਪੂਰਾ ਚੰਗਾ ਪੈਂਦਾ ਕਿ ਨਹੀਂ, ਕੁਆਲਿਟੀ ਇੱਕ ਨੰਬਰ ਹੈ ਯਾਰ, ਬਹੁਤ ਚੰਗਾ ਬੱਚਾ ਯਾਰ।
ਮੂੰਹ ਦਿਖਾ ਦੇ ਡਾਕਟਰ, ਲੈ ਮੂੰਹ ਦੇ ਬੋਦੀ ਕਿੱਡੀ ਆ ਬੱਚੀ ਦੇ। ਹਾਂ, ਬੜੀ ਚੰਗੀ ਬੱਚੀ ਆ ਡਾਕਟਰ। ਉਹ ਆਪਾਂ ਬੱਚੀ ਲੈਂਦੇ ਨਹੀਂ, ਚੰਗੀ ਕਰਕੇ ਲੈ ਲਈ ਡਾਕਟਰ।
ਹੂੰ ਇੱਕ ਨੰਬਰ ਬੱਚੀ ਹੈ, ਝੋਲੀ ਚੰਗੀ ਆ।
ਬਾਕੀ ਸਮੀ ਪਲੀ ਆ ਡਾਕਟਰ, ਐ ਲਿੱਸੀ ਨਹੀਂ ਬਈ, ਲਿੱਸੀ ਜੀ ਹੋਊਗੀ ਥੋੜੀ ਖੁੱਲੀ ਰਹੀ ਵੀ ਆ, ਮੂਰੀ ਦਾ ਮੰਨਦੀ ਆ।
ਹੂੰ, ਲਿੱਸੀ ਜੀ ਨਹੀਂ, ਸਹੀ ਗੱਲ ਆ, ਸਹੀ ਆ। ਮਾੜਾ ਜਿਹਾ ਤਲਿਆਰੇ ਦਾ ਮੰਨਦੀ ਆ।
ਆ ਜਾ
ਲੈ ਬਿਊਟੀ ਚੈੱਕ ਕਰ ਲਓ।
ਬਸ ਪੁੱਤ ਬਸ।
ਕੀ ਮੁੱਲ ਆ ਵੀਰੇ ਜਾਇਜ਼ ਆ?
ਡਾਕਟਰ ਦਾ ਮੁੱਲ ਕਰਾਉਣ ਵੀਹ ਕਰਾ ਲਾ, ਬਾਈ ਕਰਾ ਲਾ, ਕੁਛ ਕਰਾ ਲਾ, ਸੋਲਾਂ ਹਜ਼ਾਰ ਦੀ ਬੱਸੀ ਦੇ ਦਾਂਗੇ।
ਹੂੰ, ਚੌਕ ਜਮੋ ਜਾਇਜ਼ ਮੁੱਲ ਆ ਹਨਾ।
ਹਾਂ,
ਸੋਲਾਂ ਹਜ਼ਾਰ ਦੀ ਵੱਛੀ ਬਾਈ ਕਹਿੰਦਾ ਦੇ ਦਿਆਂਗੇ, ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾਈ ਜਾਓ, ਕੋਈ ਚੱਕਰ ਨਹੀਂ।
ਦੋ ਮਹੀਨਿਆਂ ਨੂੰ ਪੂਰੀ ਜੱਚ ਕੇ ਸਮਾਈ ਕਰ ਲਈ ਡਾਕਟਰ, ਟੀਕਾ ਭਰਾਉਣ ਵਾਲੀ ਆ।
ਹੂੰ, ਸਹੀ ਗੱਲ ਆ। ਕੁਆਲਿਟੀ ਇੱਕ ਨੰਬਰ, ਬਹੁਤ ਚੰਗਾ ਬੱਚਾ ਬਈ, ਮੁੱਲ ਵੀ ਜਾਇਜ਼ ਆ ਯਾਰ, ਮੁੱਲ ਵੀ ਜਮਾਂ ਜਾਇਜ਼ ਆ।
ਬਾਕੀ ਬੱਚਾ ਬਹੁਤ ਚੰਗਾ ਡਾਕਟਰ। ਹਾਂ,
ਬਿਊਟੀ ਚੈੱਕ ਕਰਿਓ ਫੇਸ ਦੀ, ਲੈ ਬੋਦੀ ਵਾਦੀ ਟੋਆ ਟੂਆ ਪੂਰਾ ਚੰਗਾ ਪੈਂਦਾ ਕਰਮਾਂ ਵਾਲੀ।
ਜ਼ਿਆਦਾ ਬਰੀਡ ਵਾਲੀ ਬੱਚੀ ਆ ਡਾਕਟਰ ਪੂਰੀ।
ਹੂੰ, ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।